ਦਿਨੋਂ ਦਿਨ ਵੱਧਦੀ ਜਾ ਰਹੀ ਗਰਮੀ ਨੂੰ ਦੇਖਦੇ ਹੋਏ ਅੱਜ ਬਰਨਾਲਾ ਚੌਂਕ ਸੰਗਰੂਰ ਵਿਖੇ ਇਲਾਕੇ ਦੀ ਨਾਮਵਰ ਸ਼ਖਸੀਅਤ ਪ੍ਰੀਤੀ ਮਹੰਤ ਜੀ ਵੱਲੋਂ ਰਾਹਗੀਰਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲਗਾਈਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਸਮਾਜ ਸੇਵਿਕਾ ਪ੍ਰੀਤੀ ਮਹੰਤ ਜੀ ਨੇ ਦੱਸਿਆ ਕਿ 45 ਡਿਗਰੀ ਤਾਪਮਾਨ ਦੇ ਚੱਲਦਿਆਂ ਉਹਨਾਂ ਰਾਹਗੀਰਾਂ ਦੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਤੱਕ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਤਾਂ ਕਿ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕੇ। ਪ੍ਰੀਤੀ ਮਹੰਤ ਜੀ ਨੇ ਦੱਸਿਆ ਕਿ ਉਹਨਾਂ ਦੇ ਡੇਰੇ ਵੱਲੋਂ ਲੋਕਾਂ ਦੀ ਲੋੜ ਮੁਤਾਬਕ ਸਮੇਂ-ਸਮੇਂ ਤੇ ਅਜਿਹੇ ਉਪਰਾਲੇ ਕੀਤੇ ਜਾਂਦੇ ਹਨ।
ਮਾਤਾ ਜੀ, ਅੱਜ ਛਬੀਲ ਲਗਾਈ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ, ਕਿਸ ਸੰਬੰਧ ਵਿੱਚ ਅੱਜ ਛਬੀਲ ਲਗਾਈ?
ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ। ਸਾਰੇ ਹੀ ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਗਰਮੀ ਜ਼ੋਰਾਂ ਤੇ ਪੈ ਰਹੀ ਹੈ। ਹਰ ਕਿਸੇ ਨੂੰ ਠੰਡੇ ਪੇਯ ਜਲਾਂ ਦੀ ਜ਼ਰੂਰਤ ਹੈ ਔਰ ਉਹਨੂੰ ਅਸੀਂ ਮੱਦੇਨਜ਼ਰ ਮੁੱਖ ਰੱਖਦੇ ਹੋਏ ਸਾਡੇ ਨਗਰ ਦੇ ਸਹਿਯੋਗ ਨਾਲ ਇਹ ਆਪਣਾ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੈ, ਜੋ ਕਿ ਲੋਕੀ ਛਕ ਰਹੇ ਨੇ ਔਰ ਆਨੰਦ ਮਾਣ ਰਹੇ ਨੇ, ਜੋ ਕਿ ਸਵੇਰ 9 ਵਜੇ ਤੋਂ ਹੀ ਇਹ ਲੱਗਿਆ ਹੋਇਆ ਹੈ ਛਬੀਲ ਆਪਣਾ, ਔਰ ਇਹ ਸ਼ਾਮ ਨੂੰ 4-5 ਵਜੇ ਤੱਕ, ਜਦੋਂ ਪ੍ਰਭੂ ਇੱਛਾ ਹੋਏਗੀ, ਉਦੋਂ ਤੱਕ ਇਹ ਚੱਲੇਗਾ ਜੀ। ਹਾਂਜੀ, ਇਹ ਸਭ ਸਾਡੇ ਨਗਰ ਦੇ ਸਹਿਯੋਗ ਨਾਲ ਚੱਲਦਾ ਹੈ ਔਰ ਅਸੀਂ ਦੁਆਵਾਂ ਕਰਦੇ ਹਾਂ ਕਿ ਸਾਡੇ ਨਗਰ ਸੰਗਰੂਰ ਦੀ, ਸਾਡੇ ਸੰਗਰੂਰ ਡਿਸਟ੍ਰਿਕਟ ਦੀ, ਸਾਡੇ ਪੰਜਾਬ ਦੀ ਖੁਸ਼ਹਾਲੀ ਬਣੀ ਰਵੇ, ਲੋਕਾਂ ਦੇ ਘਰਾਂ 'ਚ ਖੁਸ਼ੀਆਂ ਤੇ ਖੇੜੇ ਆਣ, ਲੋਕਾਂ ਦੇ ਨੰਨੇ ਮੁੰਨੇ ਬੱਚਿਆਂ ਦੀ ਖੈਰ ਹੋਵੇ, ਤੰਦਰੁਸਤੀ ਹੋਵੇ, ਜਿਹੜੇ ਸਾਡੇ ਜਵਾਨ ਬੱਚੇ ਆ ਉਹਨਾਂ ਨੂੰ ਅੱਛੇ ਅੱਛੇ ਕੰਮ ਮਿਲਣ, ਅੱਛੀਆਂ ਅੱਛੀਆਂ ਨੌਕਰੀਆਂ ਮਿਲਣ, ਉਹ ਅੱਛੇ ਅੱਛੇ ਆਪਣੇ ਮਕਾਮ ਤੇ ਹਾਸਲ ਕਰਨ ਔਰ ਸਭ ਕਿਸੇ ਨੂੰ ਆਪਣੇ ਦਿਲ ਦੀਆਂ ਮੁਰਾਦਾਂ ਪੂਰੀਆਂ ਹੋਣ ਸਭ ਦੀਆਂ, ਅਸੀਂ ਇਹੀ ਦੁਆਵਾਂ ਕਰਦੇ ਹਾਂ।
ਇਹ ਪਾਰਟੀ ਵੱਲੋਂ ਤਾਂ ਨਹੀਂ ਹੈਗੀ ਛਬੀਲ, ਤੁਹਾਡੇ ਆਪਣੇ ਵੱਲੋਂ ਹੀ ਹੈ?
ਨਹੀਂ ਜੀ, ਪਾਰਟੀਆਂ ਵਾਲੇ ਸਾਡੇ ਸਾਰੇ ਹੀ ਆਪਣੇ ਆ। ਅਸੀਂ ਪਹਿਲਾਂ ਵੀ ਕਹਿੰਦੇ ਰਹਿੰਦੇ ਹਾਂ ਕਿਉਂਕਿ ਸਾਡੇ ਉਹ ਜ਼ਮੀਨੀ ਭਰਾ ਨੇ, ਸਾਡੇ ਆਪਣੇ ਪੱਧਰ ਦੇ ਲੋਕ ਨੇ ਔਰ ਪਾਰਟੀਆਂ ਵੀ ਸਾਡੀਆਂ ਆਪਣੀਆਂ ਨੇ, ਪਰ ਇਹ ਡੇਰੇ ਦੀ ਤਰਫੋਂ ਪਰਸਨਲ ਤੌਰ ਤੇ ਹਰ ਸਮੇਂ ਤੁਹਾਨੂੰ ਪਤਾ ਹੀ ਹੈ, ਸਾਰੇ ਨਗਰ ਨੂੰ ਪਤਾ ਹੈ, ਸਾਰੇ ਸੰਗਰੂਰ ਏਰੀਏ ਨੂੰ ਪਤਾ ਹੈ ਕਿ ਅਸੀਂ ਸਮੇਂ-ਸਮੇਂ ਤੇ ਜਦੋਂ ਜਦੋਂ ਪ੍ਰਭੂ ਦੀ ਇੱਛਾ ਹੁੰਦੀ ਹੈ, ਜਦੋਂ ਜਦੋਂ ਦਾਤਾ ਦੀ ਮਿਹਰ ਹੁੰਦੀ ਹੈ, ਤੇ ਉਸ ਵੇਲੇ ਅਸੀਂ ਆਪਣਾ ਇਹੋ ਜਿਹੇ ਉਪਰਾਲੇ ਛੋਟੇ ਮੋਟੇ ਕਰਦੇ ਰਹਿੰਦੇ ਹਾਂ, ਜਿਹਦੇ ਨਾਲ ਜਨਤਾ ਦਾ ਭਲਾ ਹੋਵੇ ਤੇ ਜਨਤਾ ਦੀ ਖੈਰ ਹੋਵੇ। ਤੇ ਸਾਰਾ ਸਾਡੇ ਸੰਗਰੂਰ ਸ਼ਹਿਰ, ਸਾਡੇ ਇਲਾਕਾ ਸੰਗਰੂਰ, ਸਾਡੇ ਡਿਸਟ੍ਰਿਕਟ ਸੰਗਰੂਰ, ਸਾਰੇ ਸਾਡੇ ਭੈਣਾਂ ਭਾਈਆਂ, ਸਾਡੇ ਵੀਰਾਂ ਦੇ ਸਹਿਯੋਗ ਨਾਲ ਹੀ ਚੱਲਦਾ। ਇਹ ਸਾਰੇ ਬੱਚੇ ਸਾਡੇ ਸੇਵਾਦਾਰ ਨੇ ਔਰ ਬਹੁਤ ਅੱਛੀ ਸੇਵਾ ਨਿਭਾ ਰਹੇ ਨੇ।